ਤੇ ਇੱਥੋਂ ਤੱਕ ਤੇ ਤੁਹਾਨੂੰ ਵੀ ਵੇਚਣ ਲਈ ਤਿਆਰ ਆ, ਵੇਚਿਆ ਹੀ ਜਾ ਰਿਹਾ, ਉਹ ਕੰਪਨੀਆਂ ਦੇ ਹਵਾਲੇ ਕੀਤਾ ਜਾ ਰਿਹਾ। ਸਾਡਾ ਰੁਜ਼ਗਾਰ ਖੋਹ ਲਿਆ ਇਹਨਾਂ ਨੀਤੀਆਂ ਨੇ। ਇਸ ਕਰਕੇ ਭਾਈ ਆਪਾਂ ਨੂੰ ਸੜਕਾਂ ਤੇ ਇਕੱਠੇ ਹੋਣਾ ਪੈਣਾ, ਆਪਾਂ ਨੂੰ ਲੜਨਾ ਪੈਣਾ। ਲੜ ਕੇ ਜਿਹੜਾ ਆਪਾਂ ਸਭ ਕੁਝ ਪ੍ਰਾਪਤ ਕਰਾਂਗੇ। ਅਸੀਂ ਇਹ ਤੁਹਾਨੂੰ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਇੱਦਾਂ ਹੀ ਇਕੱਠੇ ਹੋ ਕੇ, ਤੁਸੀਂ ਵੀ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰੋ, ਆਪਾਂ ਇਕੱਠੇ ਹੋ ਕੇ ਇਹਨਾਂ ਨੀਤੀਆਂ ਨੂੰ ਭਾਂਜ ਦੇਵਾਂਗੇ। ਜੈ ਜਨਤਾ, ਜੈ ਸੰਘਰਸ਼। ਹੁਣ ਆਪਾਂ ਜਿਹੜਾ ਮਾਰਚ ਆ ਉੱਥੇ ਦੇਸ਼ ਭਗਤ ਯਾਦਗਾਰ ਹਾਲ ਜਾ ਕੇ ਸਮਾਪਤ ਕਰਨਾ। ਇਸ ਕਰਕੇ ਮਤਲਬ ਇਹ ਮੰਗ ਪੱਤਰ ਭਾਈ ਸਾਡੇ ਦਿੱਤੇ ਹੀ ਆ, ਮੰਗ ਪੱਤਰ ਸਾਡੇ ਆ ਲੋਕ ਆ ਜਿਹੜੇ ਆਪੇ ਮਨਾ ਲੈਣਗੇ ਮੰਗਾਂ। ਅੱਗੇ 1.5 ਸਾਲ ਅਸੀਂ ਦਿੱਲੀ ਮੋਰਚੇ ਦੇ ਬੈਠੇ ਰਹੇ, ਮਨਵਾ ਕੇ ਆਏ ਸੀਗੇ, ਹੁਣ ਵੀ ਮਨਵਾ ਲਾਂਗੇ। ਭੁਲੇਖਾ ਆਪਾਂ ਹੁਣ ਉੱਥੇ ਜਾ ਕੇ ਸਮਾਪਤ ਕਰਨਾ ਆ। ਇਸ ਵਾਰ ਜਾ ਰਿਹਾ ਕਿ ਥੋੜ੍ਹਾ ਜਿਹਾ ਹੋਰ ਕਸ਼ਟ ਆ ਇੰਨੀ ਗਰਮੀ ਦੇ ਵਿੱਚ। ਸਾਰਿਆਂ ਨੂੰ ਅਪੀਲ ਹੈ ਜਿੱਥੇ ਆਪਾਂ ਇੱਥੇ ਆਏ ਆ, ਹੁਣ ਵੀ ਉੱਥੇ ਤੱਕ ਆਪਾਂ ਇੱਥੇ ਜਾਣਾ ਹੈਗਾ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਮੰਗ ਮੰਗ ਕੇ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ। ਨਿੱਜੀਕਰਨ ਦੀਆਂ ਨੀਤੀਆਂ ਰੱਦ ਕਰੋ, ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਓ, ਕਾਰਪੋਰੇਟ ਘਰਾਣੇ ਮੁਰਦਾਬਾਦ।
ਸਾਥੀਓ, ਤੁਹਾਡੀ ਜਾਣਕਾਰੀ ਲਈ ਸਰਕਾਰ ਨੇ ਤਹਿਸੀਲਦਾਰ ਨੂੰ ਭੇਜਿਆ ਸੀ ਸਾਡੇ ਕੋਲ ਮੰਗ ਪੱਤਰ ਲੈਣ ਲਈ। ਤਹਿਸੀਲਦਾਰ ਸਾਹਿਬ ਨੂੰ ਅਸੀਂ ਦੱਸ ਦਿੱਤਾ ਕਿ ਸਾਡਾ ਮੰਗ ਪੱਤਰ ਜਿਹੜਾ ਭਗਵੰਤ ਮਾਨ ਨੂੰ ਦਿੱਤਾ ਹੋਇਆ, ਉਹ 'ਤੇ ਵਿਚਾਰ ਕਰਕੇ ਸਾਡੇ ਨਾਲ ਮੀਟਿੰਗ ਦੇ ਕੇ ਸਾਡੇ ਨਾਲ ਗੱਲ ਕਰੇ ਤੇ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨੇ। ਧੰਨਵਾਦ ਸਾਥੀਓ।
ਭਾਈ ਸਾਰੇ ਸਾਥੀਆਂ ਨੂੰ ਬੇਨਤੀ ਆ, ਜਿੱਦਾਂ ਆਪਾਂ ਪਹਿਲਾਂ ਲਾਈਨ ਦੇ ਵਿੱਚ ਆਏ ਸੀਗੇ, ਐਸੇ ਡਿਸਪਲਿਨ ਦੇ ਵਿੱਚ ਲਾਈਨ ਦੇ ਵਿੱਚ ਮੇਰਾ ਵੀਰ ਸਾਰੇ ਹੋ ਜਾਓ। ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ, ਆਪਾਂ ਰੋਸ ਪ੍ਰਦਰਸ਼ਨ ਕਰਨਾ ਆ, ਤਰੀਕੇ ਨਾਲ ਕਰੋ ਮੇਰਾ ਵੀਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਸਾਡੀ ਯੂਨੀਅਨ ਜਿੰਦਾਬਾਦ! CHB ਯੂਨੀਅਨ ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮੁਲਾਜ਼ਮ CHB ਕਾਮੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਮੁਲਾਜ਼ਮ CHB ਕਾਮੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਠੇਕਾ ਕਾਮੇ।